ਦੇ ਅਮਨਦੀਪ ਦੇ ਅਚਾਰ ਬਣਾਉਣ ਮੂਲੀਆਂ ਦਾ। ਕਹਿੰਦੀ ਤੁਸੀਂ ਤਾਂ ਬਾਹਲਾ ਹੀ ਸਵਾਦ ਬਣਾਉਂਦੇ ਹੋ। ਇਹਨੂੰ ਕਿਹਾ ਸਿੱਖ ਲੈ, ਸਿੱਖਦੀ ਨਹੀਂ ਹੈਗੀ ਵੀ ਕਦੇ ਬਣਾਉਣਾ ਪੈ ਜਾਂਦਾ। ਅਸੀਂ ਇਹਦੇ ਵਿੱਚ ਸਾਰੇ ਮਸਾਲੇ ਪਾ ਲਏ, ਫਿਰ ਬਾਅਦ ਚ ਪਾਵਾਂਗੇ ਗੁੜ। ਫਿਰ ਦੇਖਿਓ ਕਿੰਨਾ ਟੇਸਟੀ ਹੁੰਦਾ ਖਾ ਕੇ। ਆ ਜਾਓ ਤੁਸੀਂ ਵੀ ਜੇ ਖਾਣਾ ਕਿਸੇ ਨੇ।
ਜੇ ਖਾਣਾ ਕੁਛ ਜਦੋਂ ਤੇ ਬਣਾਇਆ ਉਹ ਦੇ ਦੇ।
ਜੇ ਹਾਂ, ਜੇ ਤੁਹਾਡੇ ਬਣਾਇਆ ਹੋਇਆ ਤੁਸੀਂ ਦੇ ਜਾਓ।
ਹਾਂਜੀ ਕਹਿੰਦੇ ਦੀਦੀ।
ਪਹਿਲਾਂ ਦੀਦੀ ਨੇ ਬਣਾਇਆ, ਫਿਰ ਮੈਂ ਬਣਾਇਆ, ਹੁਣ ਆਹ ਦੀਦੀ ਨੇ ਬਣਾਇਆ। ਦੀਦੀ ਹੈਲੋ।
ਹਾਏ। ਠੀਕ ਹੈ, ਠੀਕ ਹੈ।
ਸੱਚੀ ਪਾਲੇ ਬਣੇ।
ਹੋਰ ਸਾਰੀ ਸਹੇਲੀਆਂ ਨੂੰ ਖੁਦ ਦਿਖਾ ਦੀ ਅਚਾਰ, ਕਿਤੇ ਕੱਲੀ ਉਹ ਖਾ ਜਾਵੇਂ।
ਹਾਂ।
ਨਹੀਂ, ਕੱਲੀ ਨਹੀਂ ਖਾਂਦੀ।
ਹੋਰ ਹੁਣ ਆ ਗਈ ਦੇਗੀ ਮਿਰਚ, ਜ਼ਿਆਦੇ ਨਾ ਹੋ ਜੇ ਮਿਰਚ ਕਿਤੇ।
ਨਹੀਂ ਕੱਟੇ ਮੈਂ ਵਿੱਚ ਰੱਖ ਦੇ।
ਅਸੀਂ ਤਾਂ ਬਹੁਤ ਮਿਰਚ ਘੱਟ ਖਾਂਦੇ ਆ।
ਇਹ ਜੇ ਕੋਈ ਦਾਲ ਸਬਜ਼ੀ ਨਾ ਹੋਵੇ, ਮੂਲੀਆਂ ਕੱਟ ਕੇ ਸਬਜ਼ੀ ਬਣਾ ਕੇ ਖਾ ਲੈ।
ਲੇਕਿਨ ਹੋਰ ਮੂਲੀ ਦੀ ਸਬਜ਼ੀ ਬਣਦੀ ਆ।
ਬਣਦੀ ਆ।
ਬਣ ਜਾਂਦੇ।
ਹੋਰ ਹੁਣ ਕੱਦੂਕਸ ਕਰਕੇ ਵੀ ਬਣ ਜਾਂਦੀ ਮੂਲੀ ਦੀ ਸਬਜ਼ੀ ਤਾਂ ਬਹੁਤ ਸਵਾਦ ਬਣਦੀ ਆ।
ਕੱਦੂਕਸ ਇੱਕਣ ਵੀ ਬਣ ਜਾਂਦੇ ਆ।
ਅੱਛਾ।
ਅੱਗੇ ਹੁਣ ਬੁੜੀਆਂ ਬੁੜੇ ਅੱਗੇ ਇਹੋ ਜਿਹਾ ਕੁਛ ਖਾਈ ਜਾਂਦੇ ਸੀ, ਤਾਂ ਹੀ ਤਾਂ ਤਾਕਤਾਂ ਰਹਿੰਦੀਆਂ ਤੇ ਹੁਣ ਤਾਂ ਖਾਂਦੇ ਨਹੀਂ। ਪਹਿਲਾਂ ਕਹਿੰਦੇ ਲਾ ਇਹ ਕੋਈ ਸਬਜ਼ੀ ਆ।
ਇਹ ਤੇ ਬਹਿ ਜਾਂਦੀ, ਮੈਂ ਤੇ ਬਹਿ ਜਾਂਦੀ ਉੱਪਰ ਗੋਲ ਵਾਲੇ।
ਚੁੱਲ੍ਹੇ ਦਾ ਤਾਂ ਬਾਹਲਾ ਹੀ ਸ਼ੌਂਕ ਆ ਅਮਨਦੀਪ ਨੂੰ ਤਾਂ ਚੱਲਣ ਦਾ।
ਠੀਕ ਆ, ਬਸ ਨਾ ਚੱਲੋ ਤੇ ਇੱਕ
ਹੋਰ ਵਧੀਆ।
ਹੋਰ ਉੱਥੇ ਖੜੀਆਂ ਰਹਿੰਦੀਆਂ।
ਘੰਟਾ ਖੜਾ।
ਹਾਂ, ਬਹਿ ਕੇ ਕੰਮ ਹੋ ਜਾਂਦਾ,
ਅੱਧੀ ਕੁ ਪਾ ਦਿੰਦੇ ਫਿਰ ਹਨਾ।
ਮੈਨੂੰ ਨੀ ਪਤਾ ਕਿ ਆਪਦੇ ਹਿਸਾਬ ਨਾਲ, ਆਪਦੇ ਹਿਸਾਬ ਨਾਲ ਚੱਲ।
ਗੋਡੇ ਗੋਡੇ ਨਹੀਂ ਦੁਖਦੇ ਨਾਲੇ ਵਧੀਆ। ਬਹਿ ਕੇ ਕੰਮ ਕਰ ਜਾਂਦੇ ਅੱਗੇ ਬੁੜੀਆਂ ਤਾਂ ਹੀ ਤਾਂ ਦੁਖਦੇ ਨਹੀਂ ਤੇ ਗੋਡੇ।
ਬਾਹਲਾ ਮਿੱਠਾ ਮਿੱਠਾ ਨਹੀਂ ਖਾਂਦਾ।
ਹੁਣ ਤਾਂ ਸਾਰਾ ਕੁਛ ਖੜੇ ਹੋ ਕੇ ਕਰਦਾ ਲਾ, ਪੋਚੇ ਵੀ ਖੜੇ ਕਰ ਹੋ ਕੇ ਲਾਉਂਦਾ।
ਇੰਨੇ ਕੇ ਬੈਠ ਮੈਂ ਵੀ।
ਤੇ ਪਤਾ ਅਸੀਂ ਗੁੜ ਵਿੱਚ ਆ।
ਬਸ ਠੀਕ ਆ। ਅੱਗ ਹੋਰ ਕਰਾਂ ਤੇ।
ਹਾਂ ਹਾਂ। ਹੁਣ ਦੇਖੋ ਕਿੰਨਾ ਪਾਣੀ ਛੱਡਣਗੇ ਇਹ।
ਚਾਹ ਬਣਾ ਲੈ ਵਧੀਆ ਜੇ, ਨਾਲ ਦਾਲ ਭੁਜੀਆ ਬਿਸਕੁਟ ਵੀ ਲਿਆਈ ਚੰਗਾ।
ਹੋਰ ਹੁਣ ਫਿਰ ਤੈਨੂੰ ਦੱਸਤਾ ਵੀ ਆਪਾਂ ਤਾਂ ਕੱਲੀ ਚਾਹ ਵਾਲੀ ਆ, ਸਾਡੇ ਨਹੀਂ ਹੁੰਦਾ ਪੂਜਾ ਭਾਜੀ ਆ।
ਲੈ ਅਚਾਰ ਨਹੀਂ ਪਾਇਆ ਤੇਰਾ? ਲੈ ਇਹ ਤਾਂ ਫਿਰ ਤੂੰ ਗਲਤ ਗੱਲ ਆ, ਤੂੰ ਸਾਡੇ ਨਾਲ ਰਲ ਜਾ, ਉਹਨੂੰ ਰੱਖਿਆ ਕਰ ਘਰੇ ਖਾਣ ਨੂੰ ਕੁਛ ਚਾਹ ਪਾਣੀ ਨਾਲ।
ਠੀਕ ਆ।
ਰੁੱਖੀ ਚਾਹ ਨਹੀਂ ਦਿੰਦੇ ਹੁੰਦੇ ਮਹਿਮਾਨਾਂ ਨੂੰ।
ਠੀਕ ਆ ਬਾਈ, ਠੀਕ ਆ।
ਹੋਰ
ਬਲਾਕ ਵਾਲੀ ਸੀ
ਬਲੌਕ ਵਾਲੀ ਦੀਦੀ ਆਈ ਹੋਈ ਅੱਜ।
ਓਕੇ ਜੀ। ਚਾਹ ਨਾਲ ਚਾਰ ਖਾ ਲਈ, ਚਾਹ ਨਾਲ ਚਾਰ ਖਾ ਲਈ।
ਅੱਛਾ ਠੀਕ ਆ। ਮੈਂ ਅਚਾਰ ਤਾਂ ਘਰ ਨੂੰ ਦੇ ਦੀ, ਘਰੇ ਲੈ ਜੀ ਅਚਾਰ ਤਾਂ ਮੈਂ।
ਘਰ ਜੋਗਾ ਦੇ ਦੇ ਪਾਇਆ।
ਘਰ ਨੂੰ ਨਹੀਂ ਦਿੰਦੀ ਅਚਾਰ?
ਘਰ ਜੋਗਾ ਦੇ ਦੇ, ਮੈਂ ਤਾਂ ਆਪਦੇ ਜੋਗਾ ਪਾਇਆ।
ਮੈਂ ਤਾਂ ਆਪ ਨੇ ਥੋੜਾ ਜਿਹਾ ਪਾਇਆ ਆਪਦੇ ਜੋਗਾ।
ਅੱਛਾ।
ਚਾਹੇ ਦੀਦੀ ਫਿਰ ਮੈਂ ਤਾਂ ਜਾਣ ਕੇ ਨਹੀਂ ਕੱਟੀਆਂ ਮੂਲੀ ਤੇ ਹੋਰ ਪਈ, ਮੈਂ ਦੀਦੀ ਕਹੂਗੀ ਉਹੀ ਹਲਕੀ ਪਈ ਆ, ਚਾਹੇ ਮੈਂ ਤਾਂ ਉਹ ਵੀ ਕੱਟ ਲਾਂਗੀ।
ਲੋ।
ਚਲ ਫੇਰ ਬਣਾ ਲਾਂਗੇ, ਹੁਣ ਸਿੱਖ ਵੀ ਲੈ ਹਨਾ ਦੀ ਆਪਦੇ
ਹਲੇ ਕੋਈ ਦੂਰੋਂ ਜਾਣਾਗਾ,
ਹਾਂ। ਵਿੱਚ ਵੀ ਪੈ ਜਾਣਗੀਆਂ।
ਹਾਂ, ਕੱਟੀਆਂ ਹੀ ਨਹੀਂ ਹੋਈਆਂ।
ਹੋਰ ਚੋਰੀ ਕਰ ਲਿਆਵਾਂਗੇ ਮੂਲੀਆਂ। ਇਹ ਅਮਨਦੀਪ,
ਪਾ
ਹਾਂ,
ਹੋਰ ਮੂਲੀਆਂ ਚੋਰੀ ਕਰ ਲਿਆਵਾਂਗੇ, ਦੂਰ ਜਾਣਾ।
ਪਈਆਂ ਨੇ ਮੇਰੇ ਕੋਲ ਤਾਂ ਚੋਰੀ ਕੀਤੀਆਂ।
ਨਹੀਂ, ਜੇ ਕੱਟਣੇ ਕੱਟ ਕੇ ਪਾ ਲਓ ਵਿੱਚ ਤੇ ਦੋ ਚਾਰ।
ਬਿਨਾਂ ਚੀਰੇ ਵੀ ਪਈਆਂ ਨੇ।
ਫਿਰ ਜੇ ਤੂੰ ਨਾ ਉਹ ਹੋਇਆ ਦੀਦੀ
ਨਹੀਂ, ਕੁਛ ਨਹੀਂ ਹੁੰਦਾ ਇਹਨੂੰ।
ਫਿਰ ਟੇਸਟ ਜੇ।
ਪਾਣੀ ਤਾਂ ਸੁੱਕ ਜੂਗਾ।
ਇਹ ਬਿਨਾਂ ਚੀਰੇ ਵੀ ਪਈਆਂ ਨੇ।
ਹਾਂ, ਪਈਆਂ ਨੇ ਮੇਰੇ ਕੋਲ ਤਾਂ।
ਸੁੱਕ ਜੂਗਾ ਪਾਣੀ ਤਾਂ, ਰਿੱਝ ਜਾਣਗੇ ਵਿੱਚ।
ਅੱਛਾ, ਠੀਕ।
ਚੱਲ ਕੋਈ ਨਾ, ਨਹੀਂ ਫਿਰ ਕੱਚੀਆਂ ਦਾ ਪਾ ਲਾਂਗੇ, ਉਹ ਹਲੇ ਐ ਖਾ ਲੈਂਦੇ ਆ।
ਫੇਰ ਉਹ ਦੂਈਆਂ ਵਾਲੀ।
ਚੱਲ ਕੁਛ ਇਹਨੂੰ ਦੇ ਕੁਛ ਤੂੰ ਲੈ ਲਈ, ਕੁਛ ਦੋ ਚਾਰ ਦਿਨਾਂ ਜੋਗਾ ਕਰਤਾ ਲਓ।
ਹੋਰ ਕੋਈ ਆ ਜਾਂਦੀ ਤੇਰੀ ਸਹੇਲੀ, ਉਹ ਆ ਜੂ ਸੰਦੀਪ,
ਫਿਰ ਹੁਣ ਹੋਰ ਕੱਟੀ ਫਿਰ ਦਵਾ ਲਾਂਗੇ।
ਕੱਟ ਲਓ ਤੰਨ
ਸੰਦੀਪ ਆ ਜੂ।
ਫਿਰ ਆਹ ਦੱਸ ਵੀ ਟੇਸਟ ਨਾ ਬਦਲ ਜੇ।
ਨਹੀਂ ਬਦਲਦਾ।
ਇਹ ਤਾਂ ਸੁਕਾਈਆਂ ਹੋਈਆਂ ਨੇ।
ਕੱਟੀ ਆ ਇਹ ਦੀਦੀ ਸੁਕਾਈਆਂ ਹੋਈਆਂ ਦੀ ਕੱਲ ਦੀਆਂ।
ਰਿੱਝ ਜਾਣਗੀਆਂ ਤਾਂ। ਫਿਰ ਕੀ ਹੁੰਦਾ?
ਇਹ ਸੰਦੀਪ ਆ ਜੂਗੀ।
ਵਿੱਚੇ ਉਹ ਰਿੱਝ ਜਾਣਗੀਆਂ, ਪਾਣੀ ਵੀ ਨਿਕਲੂਗਾ ਉਹਨਾਂ ਦੇ ਵਿੱਚੇ ਫੁੱਕ ਜੂ।
ਤੂੰ ਦੱਸ ਮੇਰਾ ਚਾਰ, ਮੈਨੂੰ ਤਾਂ ਚਾਹੇ ਤੇਰਾ ਚਾਰ ਬਣਾ ਦੇ, ਉਹੋ ਜਿਹਾ ਚਾਹੀਦਾ ਚਾਰ।
ਚੱਲ ਫਿਰ
ਉਹ ਜਿਹੀ ਬਣ ਜੂ, ਅੱਧੇ ਚ ਅੰਬ ਦਾ ਅਚਾਰ ਪਾ ਲਈ, ਅੱਧੇ ਚ ਨਾ ਪਾਈਆਂ, ਉਹ ਲਿਆ।
ਲਿਆਵਾਂ ਲਿਆਵਾਂ ਮੂਲੀਆਂ ਦੀਦੀ? ਉਹ ਤਾਂ ਪਾਇਆ ਨਹੀਂ ਤੇ ਅੰਬ ਦੇ ਚਾਰ ਦਾ ਮਸਾਲਾ।
ਪਾਉਂਗੀ, ਬਾਅਦ ਚ ਪਾਉਂਗੀ।
ਮੈਂ ਲਿਆਉਣੀ ਆ, ਫਿਰ ਕੱਟ ਲੈਂਦੇ ਆ।
ਇੰਨੀ ਕੁ ਤਾਂ ਆ, ਇੰਨਾ ਕੁ ਤਾਂ ਤੇਰੇ ਸਹੇਲੀਆਂ ਚ ਵੰਡਿਆ ਜਾਊ ਚਾਰਾ।
ਪਹਿਲਾਂ ਉਹ ਲਿਆ, ਮੂਲੀਆਂ ਲੈ ਜੇ ਪਾਉਣੀਆਂ ਨੇ।
ਫੜ ਕੇ ਕੀ ਲਿਆਵਾਂ
ਧੋਈਆਂ ਵੀ ਤਾਂ ਹੋਣੀਆਂ, ਛਿੱਲ ਕੇ ਚੀਰ ਲਓ ਫਟਾਫਟ।
ਬੋਤਲ ਵੀ ਗੱਡੀ ਚੱਕੀ ਫਿਰਦੀ ਆ ਸਰੋਂ ਦੇ ਤੇਲ ਦੀ।
ਆਹ ਤੇ ਕਿੰਨਾ ਪਾਣੀ ਛੱਡ ਦਿੰਦਾ ਸ਼ੱਕਰ।
ਉਹ ਪਾਣੀ ਤੇ ਫਿਰ ਜਦ ਆਪਾਂ ਨੂਣ ਪਾ ਲੈਂਦੇ ਉਹ ਤਾਂ ਕਰਕੇ ਪਾਣੀ ਆ ਜਾਂਦਾ ਹੈ, ਗੁੜ ਛੱਡ ਦਿੰਦਾ ਪਾਣੀ ਨੂੰ ਉਹ।
ਹਾਂ। ਹੋਰ ਬਸ ਇਹ ਰਿੱਝ ਕੇ ਬਣ ਜਾਂਦੀਆਂ ਨੇ।
ਹਾਂ, ਹੋਰ ਹੁਣ।
ਨਹੀਂ, ਫਿਰ ਸਾਰੀਆਂ ਹੀ ਕੱਟ ਲੈਂਦੇ ਆ, ਕੱਚਾ ਹੋਰ ਪਾ ਲਈ।
ਆਹੋ।
ਹੁਣ ਪਾਉਣ ਤਾਂ ਲੱਗੀ ਹੋਈ ਆ।
ਹੋਰ ਮੂਲੀਆਂ ਹੀ ਨੇ, ਹੋਰ ਲਿਆਇਓ।
ਮੂਲੀਆਂ ਹੁਣ ਥੋੜੀਆਂ ਰਹਿ ਗਈਆਂ, ਕਹਿੰਦੇ ਸਹੇਲੀਆਂ ਵੱਧ ਨੇ, ਅਸੀਂ ਹੁਣ ਹੋਰ ਚੀਰਨ ਲੱਗ ਗਏ। ਕਹਿੰਦੇ ਪਹਿਲਾਂ ਤਾਂ ਕਰਕੇ ਖਰਾਬ ਹੋ ਗਿਆ, ਫਿਰ ਅਚਾਰ ਬਣਾਉਂਦੇ ਰਹਿੰਦੇ ਨੇ ਇਹ। ਕੜਾਹ ਕੜੂਹ ਬਣਾਉਂਦੇ ਰਹਿੰਦੇ, ਪਕੌੜੇ ਬਣਾਉਂਦੇ ਰਹਿੰਦੇ ਨੇ।
ਲੱਭੂ ਵਾਲੀ ਦੇ ਦੋ ਸੌ ਵੀ ਪੈਸੇ ਦੇ ਦਿੰਦਾ ਤਾਂ ਤੇ ਮੰਜਾਵੇ ਇਹਨੂੰ ਸਮਾਰ ਕੇ
ਇਹ ਲੱਭੂ ਵਾਲੀ ਤਾਂ ਲੂਣਾ ਮਜਾ ਲੈਂਦੀ ਤੂੰ।
ਇਹ ਨੀ ਮੰਜਿਆ ਜਾਂਦਾ।
ਉਹ ਕਿਉਂ ਨਹੀਂ ਮੰਜ ਜਾਂਦਾ?
ਇਹ ਤਾਂ
ਮਾਂਜਾ ਜਾਵੇ।
ਆਉਂਦਾ ਉਹ।
ਨਮੋਨੀਆ ਦਾ।
ਹਾਂ, ਆਹੋ, ਫਿਰ ਮੰਜ ਜਾਂਦਾ ਹੁੰਦਾ।
ਜਦੋਂ ਬੇਕਿੰਗ ਪਾਊਡਰ
ਇੱਕ ਚੀਜ਼ ਹੋਰ
ਦੀਦੀ
ਪਾ
ਆਉਂਦੀ ਹੁੰਦੀ ਆ।
ਹੁਣ ਫਿਰ ਹੈ
ਕੇ ਜਾਂ ਬੇਕਿੰਗ ਪਾਊਡਰ ਪਾ ਕੇ, ਗਰਮ ਪਾਣੀ ਪਾ ਕੇ।
ਹੂੰ।
ਕਿਹੜਾ ਬਿੱਕ ਪਾਊਡਰ?
ਆ ਹੁੰਦਾ ਹੈ, ਮਿੱਠਾ ਸੋਡਾ ਪਾ ਲਓ।
ਦੀਦੀ, ਹੁਣ ਰਾਸ਼ਨ ਪਾਣੀ ਹੋਰ ਪਾ ਲਾ ਚ ਨੂਣ ਮਿਰਚ, ਫਿਰ ਹੁਣ ਮੂਲੀਆਂ ਵੀ ਹੋਰ ਆਉਣਗੀਆਂ।
ਕੋਈ ਨਾ।
ਆਪਦੇ ਹਿਸਾਬ ਨਾਲ। ਤੂੰ ਭਲਾ ਇਹਨੂੰ ਬੰਦ ਕਰਕੇ ਆ ਚੱਕ ਲੈ।
ਹੁਣ ਚੀਰਦਾ ਨੇ ਫਟਾਫਟ, ਉਹੀ ਤੂੰ ਟੈਨਸ਼ਨ ਲਈ ਜਾਂਦੀ ਆ।
ਮੈਂ ਤਾਂ ਦਮ ਚੜ।